ਸੁਰਾਇਸਸ ਹੋ ਜਾਣਾ, ਜਿਨ੍ਹਾਂ ਵੀਰਾਂ ਭੈਣਾਂ ਨੂੰ ਸੁਰਾਇਸਸ ਹੋ ਜੇ, ਜਿਹੜਾ ਇਹ ਕਾਸ਼ਮਰਦ ਹੈ, ਇਸ ਨੂੰ ਆਪਾਂ ਕਸੌਂਦੀ ਵੀ ਕਹਿੰਦੇ ਹਨ। ਤੁਸੀਂ ਇਸ ਦਾ ਇੱਕ ਤੇਲ ਤਿਆਰ ਕਰਨਾ ਹੈ ਆਪਣੇ ਸਰੀਰ ਤੇ ਲਾਉਣ ਲਈ, ਜਿਸ ਹਿੱਸੇ 'ਚ ਤੁਹਾਨੂੰ ਸੁਰਾਇਸਸ ਦੀ ਸਮੱਸਿਆ ਹੈ। ਦੇਖੋ, ਕਾਸ਼ਮਰਦ ਹੈ ਜਿਹੜਾ, ਇਹ ਕਾਫੀ ਰੋਗਾਂ ਦੇ ਵਿੱਚ ਕੰਮ ਆਉਂਦਾ ਹੈ, ਬਵਾਸੀਰ 'ਚ ਵੀ ਕੰਮ ਆਉਂਦਾ ਹੈ, ਇਸ ਨੂੰ ਬੁਖਾਰ ਦੇ ਵਿੱਚ ਵੀ ਵਰਤਿਆ ਜਾਂਦਾ ਹੈ, ਲੀਵਰ ਦੇ ਲਈ ਵੀ ਇਸ ਨੂੰ ਵਰਤਿਆ ਜਾਂਦਾ ਹੈ, ਮਿਰਗੀ ਦੇ ਲਈ ਵੀ ਇਸ ਨੂੰ ਵਰਤਿਆ ਜਾਂਦਾ ਹੈ, ਪਰ ਵਿਧੀ ਸਾਰਿਆਂ ਦੀ ਅਲੱਗ-ਅਲੱਗ ਹੈ ਵਰਤਣ ਦੀ। ਤੁਸੀਂ ਇਹ ਇਹ ਕੰਨ ਦਾ ਦਰਦ ਜਿੰਨਾ ਮਰਜ਼ੀ ਭਿਆਨਕ ਹੋਵੇ ਤੁਹਾਨੂੰ, ਉਸ ਤੇ ਵੀ ਇਹ ਵਰਤਿਆ ਜਾਂਦਾ ਹੈ। ਤੁਸੀਂ ਇਹ ਸਮਝ ਲਓ ਵੀ ਤੁਸੀਂ ਇਸ ਨੂੰ ਸੁਰਾਇਸਸ ਵਾਸਤੇ ਕਿਸ ਤਰ੍ਹਾਂ ਵਰਤਣਾ ਹੈ। ਜਿੰਨਾ ਵੀ ਵੀਰਾਂ ਨੂੰ ਸੁਰਾਇਸਸ ਹੋਵੇ, ਤੁਸੀਂ ਇਸ ਦਾ ਪੰਚਾਂਗ ਲੈਣਾ ਹੈ। ਪੰਚਾਂਗ ਦਾ ਮਤਲਬ ਹੁੰਦਾ ਹੈ ਜੀ, ਤੁਸੀਂ ਇਸ ਨੂੰ ਜੜ ਸਮੇਤ ਪੱਟ ਲੈਣਾ ਹੈ। ਦੇਖ ਲਓ ਜੀ, ਕਾਸ਼ਮਰਦ ਕਸੌਂਦੀ ਆਪਾਂ ਇਸ ਨੂੰ ਕਹਿੰਦੇ ਹਾਂ ਤੇ ਇਸ ਤਰ੍ਹਾਂ ਦੇ ਦੇ ਪੀਲੇ ਪੀਲੇ ਫੁੱਲ ਹੁੰਦੇ ਹਨ ਤੇ ਤਲਵਾਰ ਸ਼ੇਪ ਇਸ ਦੀਆਂ ਫਲੀਆਂ ਹੁੰਦੀਆਂ ਹਨ। ਸਣੇ ਜੜ ਪੱਟ ਕੇ ਇਸ ਨੂੰ ਤੁਸੀਂ ਧੋ ਕੇ ਛਾਵੇਂ ਸੁਕਾ ਲੈਣਾ ਹੈ। ਛਾਵੇਂ ਸੁਕਾ ਕੇ ਇਸ ਦਾ ਤੁਸੀਂ ਪਾਊਡਰ ਬਣਾ ਲੈਣਾ ਹੈ। ਹੁਣ ਆਪਾਂ ਨੂੰ ਜਿਹੜਾ ਤੇਲ ਤਿਆਰ ਕਰਨ ਵਾਸਤੇ ਇਹਦੀ ਜ਼ਰੂਰਤ ਪੈਣੀ ਹੈ, ਉਹ ਪੈਣੀ ਹੈ ਜੀ ਪੂਰੇ ਪੰਚਾਂਗ ਦੀ ਪੰਜਾਹ ਗ੍ਰਾਮ ਦੀ ਮਾਤਰਾ, ਮਤਲਬ ਜੜ ਸਮੇਤ ਸਾਰਾ ਪੱਟ ਕੇ, ਪੌਦਾ ਸੁਕਾ ਕੇ, ਪਾਊਡਰ ਬਣਾ ਕੇ ਪੰਜਾਹ ਗ੍ਰਾਮ ਤੁਸੀਂ ਇਸ ਦਾ ਪਾਊਡਰ ਲੈ ਲੈਣਾ ਹੈ ਤੇ ਸੌ ਗ੍ਰਾਮ ਤੁਸੀਂ ਤੇਲ ਲੈਣਾ ਹੈ ਤਿਲਾਂ ਦਾ, ਤਿਲਾਂ ਦਾ ਤੇਲ ਲੈਣਾ ਹੈ ਜੀ ਸੌ ਗ੍ਰਾਮ। ਔਰ ਉਸ ਤੋਂ ਬਾਅਦ ਚ ਤੁਸੀਂ ਪੰਜਾਹ ਗ੍ਰਾਮ ਲੈਣੇ ਹਨ ਪੱਤੇ ਕੌੜੀ ਨਿੰਮ ਦੇ, ਕੌੜੀ ਨਿੰਮ ਦੇ ਪੱਤੇ ਲੈਣੇ ਹਨ ਪੰਜਾਹ ਗ੍ਰਾਮ। ਇਹਨਾਂ ਚੀਜ਼ਾਂ ਨੂੰ ਤੁਸੀਂ ਇਹਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਤਿਲਾਂ ਦੇ ਤੇਲ ਦੇ ਵਿੱਚ ਪਕਾ ਲੈਣਾ ਹੈ। ਠੀਕ ਹੈ ਜੀ। ਪਕਾ ਕੇ ਤੁਸੀਂ ਇਸ ਨੂੰ ਛਾਣ ਲੈਣਾ ਹੈ। ਜਦ ਵਿੱਚੇ ਸਾਰਾ ਕੁਝ ਇਹ ਸੜ ਗਿਆ ਤਿਲਾਂ ਦੇ ਤੇਲ ਦੇ, ਤਾਂ ਇਸ ਨੂੰ ਤੁਸੀਂ ਛਾਣ ਲੈਣਾ ਹੈ। ਛਾਣ ਕੇ ਤੁਸੀਂ ਇਸ ਨੂੰ ਪੁਣ ਕੇ ਰੱਖ ਲੈਣਾ ਹੈ ਕੱਚ ਦੀ ਸ਼ੀਸ਼ੀ 'ਚ। ਜਿੱਥੇ ਵੀ ਤੁਹਾਨੂੰ ਸੁਰਾਇਸਸ ਦੀ ਸਮੱਸਿਆ ਹੈ, ਉਸ ਜਗ੍ਹਾ ਤੇ ਤੁਸੀਂ ਇਸ ਨੂੰ ਲਾ ਕੇ ਛੱਡ ਦੇਣਾ ਹੈ। ਚਾਹੇ ਰਾਤ ਨੂੰ ਸੌਣ ਲੱਗਿਆਂ ਲਾ ਲਓ, ਚਾਹੇ ਦਿਨ 'ਚ ਲਾ ਲਓ। ਰਾਤ ਨੂੰ ਸੌਣ ਲੱਗਿਆਂ ਲਾਓ ਤਾਂ ਜ਼ਿਆਦਾ ਵਧੀਆ ਰਿਜ਼ਲਟ ਮਿਲੇਗਾ ਤੁਹਾਨੂੰ। ਤੁਸੀਂ ਇਸ ਨੂੰ ਸਾਰੀ ਰਾਤ ਲਾ ਕੇ ਛੱਡ ਦਿਓ ਤੇ ਸਵੇਰੇ ਤੁਸੀਂ ਹਲਕੇ ਕੋਸੇ ਪਾਣੀ ਦੇ ਨਾਲ ਨਹਾਉਣਾ ਹੈ, ਕੋਸੇ ਪਾਣੀ ਦੇ ਨਾਲ ਨਹਾਉਣਾ ਹੈ। ਉਸ ਦੇ ਵਿੱਚ ਕੋਸ਼ਿਸ਼ ਕਰੋ ਵੀ ਤੁਸੀਂ ਜੇ ਪੰਦਰਾਂ ਲੀਟਰ ਪਾਣੀ ਹੈ ਤੇ ਫਟਕਰੀ ਤੁਸੀਂ ਲੈਣੀ ਹੈ। ਫਟਕਰੀ ਤੁਸੀਂ ਚਿੱਟੇ ਚਿੱਟੀ ਫਟਕਰੀ ਲੈ ਕੇ ਉਹਨੂੰ ਖਿੱਲ ਕਰ ਲੈਣਾ, ਤਵੇ ਤੇ ਭੁੰਨ ਕੇ ਉਸ ਦਾ ਪਾਊਡਰ ਬਣਾ ਲਓ। ਔਰ ਥੋੜ੍ਹੀ ਜਿਹੀ ਫਟਕਰੀ ਤੁਸੀਂ ਪੰਦਰਾਂ ਕੁ ਲੀਟਰ ਪਾਣੀ 'ਚ ਅੱਧਾ ਪੌਣਾ ਚਮਚ ਪਾ ਕੇ ਗਰਮ ਪਾਣੀ 'ਚ ਉਸ ਦੇ ਨਾਲ ਤੁਸੀਂ ਨਹਾਓ। ਤੁਸੀਂ ਦੇਖੋਗੇ ਦਿਨਾਂ ਦੇ ਵਿੱਚ ਤੁਹਾਨੂੰ ਪੰਦਰਾਂ ਵੀਹਾਂ ਦਿਨਾਂ ਦੇ ਅੰਦਰ ਤੁਹਾਨੂੰ ਸੁਰਾਇਸਸ ਦਾ ਜਿਹੜਾ ਫਰਕ ਪੈਣਾ ਸ਼ੁਰੂ ਹੋ ਜਾਏਗਾ। ਉਸ ਵਾਸਤੇ ਤੁਹਾਨੂੰ ਤਲੀਆਂ ਤੇ ਖੱਟੀਆਂ ਚੀਜ਼ਾਂ ਵੀ ਛੱਡਣੀਆਂ ਪੈਣਗੀਆਂ, ਚਾਹ ਦਾ ਵੀ ਸੇਵਨ ਹੈ ਜਿਹੜਾ ਉਹ ਤੁਹਾਨੂੰ ਬੰਦ ਕਰਨਾ ਪਏਗਾ। ਇਹ ਕੁਝ ਚੀਜ਼ਾਂ ਦਾ ਪਰਹੇਜ਼ ਹੈ। ਬਾਕੀ ਤੁਸੀਂ ਆਪਣੇ ਕਿਸੇ ਵੀ ਵੈਦ, ਡਾਕਟਰ ਜਾਂ ਹਕੀਮ ਤੋਂ ਸਲਾਹ ਲੈ ਕੇ ਇਸ ਨੂੰ ਵਰਤ ਸਕਦੇ ਹੋ। ਤੁਹਾਨੂੰ ਇਸ ਦੇ ਵਿੱਚ ਰਿਜ਼ਲਟ ਸੌ ਪਰਸੈਂਟ ਮਿਲੇਗਾ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।